ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਵੀਰ ਸਿੰਘ ਖਾਲਸਾ ਕਾਲਜ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਗਾਈਡ ਅਧਿਆਪਕਾ ਜੀ ਰਾਜਬੀਰ ਕੌਰ ਬੀਰ ਗਰੇਵਾਲ ਜੀ ਦੀ ਲਿਖੀ ਰਚਨਾ ਰੱਬਾ ਮੀਂਹ ਨਾ ਪਾਵੀਂ ਹੋਰ ਪੇਸ਼ ਕਰਨ ਜਾ ਰਿਹਾ ਹਾਂ ਜੀ। ਕਾਲੀਆਂ ਇੱਟਾਂ ਕਾਲੇ ਰੋੜ, ਕਾਲੀਆਂ ਇੱਟਾਂ ਕਾਲੇ ਰੋੜ, ਰੱਬਾ ਮੀਂਹ ਨਾ ਪਾਵੀਂ ਹੋਰ। ਰਾਵੀ ਬਿਆਸ ਸਤਲੁਜ ਨੇੜੇ, ਰਾਵੀ ਬਿਆਸ ਸਤਲੁਜ ਨੇੜੇ, ਲੋਕ ਦੁਖੀ ਹਨ ਹੜ੍ਹਾਂ ਨੇ ਘੇਰੇ। ਤੇਰੇ ਅੱਗੇ ਨਾ ਚੱਲਦਾ ਜ਼ੋਰ, ਤੇਰੇ ਅੱਗੇ ਨਾ ਚੱਲਦਾ ਜ਼ੋਰ, ਰੱਬਾ ਮੀਂਹ ਨਾ ਪਾਵੀਂ ਹੋਰ। ਪੁੱਤਾਂ ਵਾਂਗ ਪਿਆਰੀਆਂ ਫਸਲਾਂ, ਡੁੱਬੀਆਂ ਹਨ ਸਾਰੀਆਂ ਫਸਲਾਂ। ਪੁੱਤਾਂ ਵਾਂਗ ਪਿਆਰੀਆਂ ਫਸਲਾਂ, ਡੁੱਬੀਆਂ ਹਨ ਸਾਰੀਆਂ ਫਸਲਾਂ। ਥਾਂ ਥਾਂ ਤੇ ਪਾਣੀ ਪਾਉਂਦਾ ਸ਼ੋਰ, ਥਾਂ ਥਾਂ ਤੇ ਪਾਣੀ ਪਾਉਂਦਾ ਸ਼ੋਰ, ਰੱਬਾ ਮੀਂਹ ਨਾ ਪਾਵੀਂ ਹੋਰ। ਜਾਨੀ ਮਾਲੀ ਹੋਇਆ ਨੁਕਸਾਨ, ਜਾਨੀ ਮਾਲੀ ਹੋਇਆ ਨੁਕਸਾਨ, ਗਈਆਂ ਜਾਨਾਂ ਗਿਰੇ ਮਕਾਨ। ਜਾਨੀ ਮਾਲੀ ਹੋਇਆ ਨੁਕਸਾਨ, ਗਈਆਂ ਜਾਨਾਂ ਗਿਰੇ ਮਕਾਨ। ਪਾਣੀ ਵਿੱਚ ਹਨ ਪਸ਼ੂ ਤੇ ਢੋਰ, ਪਾਣੀ ਵਿੱਚ ਹਨ ਪਸ਼ੂ ਤੇ ਢੋਰ, ਰੱਬਾ ਮੀਂਹ ਨਾ ਪਾਵੀਂ ਹੋਰ। ਰਾਜਬੀਰ ਹੈ ਮਿੰਨਤਾਂ ਕਰਦੀ, ਰਾਜਬੀਰ ਹੈ ਮਿੰਨਤਾਂ ਕਰਦੀ, ਆਪਣਾ ਸਿਰ ਚਰਨਾਂ ਤੇ ਧਰਦੀ। ਰਾਜਬੀਰ ਹੈ ਮਿੰਨਤਾਂ ਕਰਦੀ, ਆਪਣਾ ਸਿਰ ਚਰਨਾਂ ਤੇ ਧਰਦੀ। ਤੇਰੇ ਅੱਗੇ ਕਾਹਦਾ ਜ਼ੋਰ, ਰੱਬਾ ਮੀਂਹ ਨਾ ਪਾਵੀਂ ਹੋਰ, ਰੱਬਾ ਮੀਂਹ ਨਾ ਪਾਵੀਂ ਹੋਰ। ਧੰਨ।